ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਪਾਕਿਸਤਾਨ ਦਾ ਦੋਹਰਾ ਚਿਹਰਾ ਸਾਹਮਣੇ ਆ ਰਿਹਾ ਹੈ। ਇੱਕ ਪਾਸੇ ਦਿਨ ਰਾਤ ਹਮਲੇ ਕਰ ਰਿਹਾ ਤੇ ਦੂਜੇ ਪਾਸੇ ਹਮਲਿਆਂ ਤੋਂ ਪਿੱਛੇ ਵੀ ਹਟਦਾ ਹੋਇਆ ਨਜ਼ਰ ਆ ਰਿਹਾ। ਤਾਂ ਸਾਫ਼ ਸ਼ਬਦਾਂ 'ਚ ਕਹੀਏ ਕਿ ਹਮਲਿਆਂ ਤੋਂ ਹੱਥ ਖਿੱਚਦਾ ਵੀ ਨਜ਼ਰ ਆ ਰਿਹਾ ਹੈ। ਤਾਂ ਪਾਕਿਸਤਾਨ ਨੇ ਜਿੱਥੇ ਬੀਤੇ ਦੇਰ ਰਾਤ ਕਈ ਹਮਲੇ ਆ ਜਿਹੜੇ ਉਹ ਪੰਜਾਬ ਤੇ ਜੰਮੂ ਕਸ਼ਮੀਰ, ਇੱਥੋਂ ਤੱਕ ਕਿ ਚੰਡੀਗੜ੍ਹ 'ਚ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਹੁਣ ਪਾਕਿਸਤਾਨ ਮੀਡੀਆ ਰਿਪੋਰਟਾਂ ਨੂੰ ਗਲਤ ਹੀ ਦੱਸ ਰਿਹਾ, ਯਾਨੀ ਕਿ ਜਿਹੜੀ ਭਾਰਤੀ ਮੀਡੀਆ ਰਿਪੋਰਟ ਹੈ ਉਸ ਨੂੰ ਗਲਤ ਦੱਸ ਰਿਹਾ ਕਿ ਜੋ ਡਰੋਨ ਭਾਰਤੀ ਜਿਹੜੀ ਹੈ ਸੀਮਾ ਰੇਖਾ 'ਚ ਦਾਖਲ ਹੋਏ ਨੇ ਉਹਨਾਂ ਨੂੰ ਗਲਤ ਦੱਸਿਆ ਜਾ ਰਿਹਾ ਹੈ ਕਿ ਉਹ ਸਾਡੇ ਡਰੋਨ ਨਹੀਂ। ਇੱਥੋਂ ਤੱਕ ਜਿਹੜਾ ਪਾਕਿਸਤਾਨ ਹੁਣ ਦਾਅਵਾ ਠੋਕਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਜੇਕਰ ਦੇਖਿਆ ਜਾਵੇ ਕਿ ਹਮਲੇ ਤੋਂ ਬਾਅਦ ਹੁਣ ਡਰਦਾ ਹੋਇਆ ਨਜ਼ਰ ਆਇਆ ਪਾਕਿਸਤਾਨ। ਤਾਂ ਪਾਕਿਸਤਾਨ ਦਾ ਬਿਆਨ ਸਾਹਮਣੇ ਆਇਆ ਜਿਸ ਵਿੱਚ ਮੀਡੀਆ ਰਿਪੋਰਟਾਂ ਨੂੰ ਗਲਤ ਦੱਸ ਰਿਹਾ। ਤਾਂ ਹਾਲਾਂਕਿ ਜੇਕਰ ਆਰਮੀ ਦੀ ਗੱਲ ਕਰੀਏ ਤਾਂ ਆਰਮੀ ਇੱਕ ਇੱਕ ਅਪਡੇਟ ਦੇ ਰਹੀ ਹੈ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਵੱਲੋਂ ਵਾਰ ਹੋ ਰਹੇ ਨੇ ਤੇ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ। ਪਰ ਪਾਕਿਸਤਾਨ ਨੇ ਵੱਡੀ ਹੱਦ ਹੀ ਕਰ ਦਿੱਤੀ ਕਿ ਹੁਣ ਪਿੱਛੇ ਹਟਦਾ ਹੋਇਆ ਨਜ਼ਰ ਆ ਰਿਹਾ। ਤਾਂ ਪਾਕਿਸਤਾਨ ਨੇ ਸ਼ੁੱਕਰਵਾਰ ਨੂੰ ਭਾਰਤੀ ਮੀਡੀਆ ਵਿੱਚ ਆਈਆਂ ਰਿਪੋਰਟਾਂ ਨੂੰ ਰੱਦ ਕਰ ਦਿੱਤਾ। ਉਸਨੇ ਭਾਰਤ ਵਿੱਚ ਕਈ ਥਾਵਾਂ ਤੇ ਹਮਲਾ ਕੀਤਾ। ਇਹ ਰਿਪੋਰਟਾਂ ਆਈਆਂ ਕਿ ਪਾਕਿਸਤਾਨ ਵੱਲੋਂ ਜਿਹੜੀ ਆ ਉਹ ਕਈ ਥਾਵਾਂ ਤੇ ਹਮਲਾ ਕੀਤਾ ਗਿਆ, ਤਾਂ ਪਰ ਉਧਰ ਪਾਕਿਸਤਾਨ ਇਸ ਸਾਰੇ ਕਾਸੇ ਤੋਂ ਮੁੱਕਰਦਾ ਹੋਇਆ ਦਿਖਾਈ ਦਿੱਤਾ। ਪਾਕਿਸਤਾਨ ਨੇ ਕਿਹਾ ਕਿ ਅਜਿਹੇ ਦਾਅਵੇ ਪੂਰੀ ਤਰ੍ਹਾਂ ਬੇਬੁਨਿਆਦ ਨੇ ਅਤੇ ਲਾਪਰਵਾਹੀ ਭਰੀ ਪ੍ਰਚਾਰ ਮੁਹਿੰਮ ਦਾ ਹਿੱਸਾ ਹਨ। ਵਿਦੇਸ਼ ਦਫ਼ਤਰ ਨੇ ਜਿਹੜਾ ਪਾਕਿਸਤਾਨ ਦਾ ਵਿਦੇਸ਼ੀ ਦਫ਼ਤਰ ਹੈ, ਉਹਨਾਂ ਨੇ ਅੱਧੀ ਰਾਤ ਨੂੰ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਜਿਹੀਆਂ ਕਾਰਵਾਈਆਂ ਖੇਤਰੀ ਸ਼ਾਂਤੀ ਨੂੰ ਹੋਰ ਵੀ ਖਤਰੇ ਵਿੱਚ ਪਾ ਰਹੀਆਂ ਨੇ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਪਾਸੇ ਤਾਂ ਡਰੋਨ ਸੁੱਟੇ ਜਾ ਰਹੇ ਆ, ਮਿਜ਼ਾਈਲਾਂ ਦਾਗੀਆਂ ਜਾ ਰਹੀਆਂ, ਦੂਜੇ ਪਾਸੇ ਪਾਕਿਸਤਾਨ ਦਾ ਹੀ ਵਿਦੇਸ਼ੀ ਜਿਹੜਾ ਮੰਤਰਾਲੇ ਆ, ਵਿਭਾਗ ਹੈ, ਉਹ ਅਜਿਹੇ ਬਿਆਨ ਦੇ ਰਿਹਾ। ਜਾਂ ਤਾਂ ਇੱਥੇ ਇਹ ਗੱਲ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਜੋ ਜਿਹੜੇ ਮੁਲਕ ਨੇ ਉਹਨਾਂ ਕੋਲੋਂ ਸਹਿਯੋਗ ਮੰਗਿਆ ਗਿਆ, ਫੰਡ ਮੰਗਿਆ ਜਾ ਰਿਹਾ। ਹੁਣ ਪਾਕਿਸਤਾਨ ਤੋਂ ਫੰਡ ਲੈਣ ਦੇ ਲਈ ਅਜਿਹੇ ਜਿਹੜੇ ਆ ਹੁਣ ਤਰਲੇ ਮਿੰਨਤਾਂ ਕਰਦਾ ਦਿਖਾਈ ਦੇ ਰਿਹਾ ਪਾਕਿਸਤਾਨ, ਕਿ ਇਹਨਾਂ ਗੱਲਾਂ ਤੇ ਆ ਚੁੱਕਿਆ ਕਿ ਇੱਕ ਪਾਸੇ ਤਾਂ ਹਮਲੇ ਕੀਤੇ ਜਾ ਰਹੇ ਆ ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਹੁਣ ਉਸ ਹਮਲਿਆਂ ਤੋਂ ਹੱਥ ਵੀ ਖਿੱਚਿਆ ਜਾ ਰਿਹਾ। ਤਾਂ ਬੀਤੀ ਦੇਰ ਰਾਤ ਜੋ ਜਾਣਕਾਰੀ ਸਾਹਮਣੇ ਆਈ ਕਿ ਭਾਰਤ ਦੇ ਵੀਰਵਾਰ ਰਾਤ ਨੂੰ ਜੰਮੂ ਕਸ਼ਮੀਰ, ਪਠਾਨਕੋਟ, ਉਧਮਪੁਰ ਅਤੇ ਕੁਝ ਹੋਰ ਥਾਵਾਂ ਤੇ, ਯਾਨੀ ਕਿ ਜਲੰਧਰ 'ਚ ਡਰੋਨ ਆਏ, ਬਠਿੰਡਾ 'ਚ ਮਜ਼ਾਇਲਾਂ ਦਿਖੀਆਂ, ਰਾਜਸਥਾਨ ਦੇ ਕੁਝ ਏਰੀਏ 'ਚ ਜਿਹੜਾ ਮਜ਼ਾਇਲਾਂ ਤੱਕ ਦਿਖਾਈ ਦਿੱਤੀਆਂ।
ਇੱਥੋਂ ਤੱਕ ਕਿ ਜੋ ਮੀਡੀਆ ਰਿਪੋਰਟ ਉਹ ਇਹ ਵੀ ਦੱਸ ਰਹੀ ਹੈ ਕਿ ਪਾਕਿਸਤਾਨ ਦਾ F-7 ਜਹਾਜ਼ ਵੀ ਜਿਹੜਾ ਭਾਰਤੀ ਫੌਜ ਨੇ ਡੇਗਿਆ ਹੈ ਰਾਜਸਥਾਨ ਸਰਹੱਦ ਤੇ। ਤਾਂ ਇਸ ਦੇ ਬਾਵਜੂਦ ਵੀ ਜਿਹੜਾ ਹੁਣ ਪਾਕਿਸਤਾਨ ਦੋਹਰਾ ਆਪਣਾ ਚਿਹਰਾ ਪੇਸ਼ ਕਰ ਰਿਹਾ ਕਿ ਅਸੀਂ ਤਾਂ ਹਮਲੇ ਹੀ ਨਹੀਂ ਕੀਤੇ, ਇਹ ਭਾਰਤੀ ਮੀਡੀਆ ਜਾਣਬੁੱਝ ਕੇ ਇਹ ਜਿਹੜਾ ਦਿਖਾਇਆ ਰਿਹਾ। ਤਾਂ ਇਸ ਤੋਂ ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿੱਥੇ ਇੱਕ ਪਾਸੇ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਦੂਜੇ ਪਾਸੇ ਇਹ ਅਜਿਹੇ ਬਿਆਨ ਹੈ ਜਿਹੜੇ ਪਾਕਿਸਤਾਨ ਦੇ ਸਾਹਮਣੇ ਆ ਰਹੇ ਨੇ। ਤਾਂ ਮਿਜ਼ਾਈਲਾਂ ਅਤੇ ਡਰੋਨਾਂ ਨਾਲ ਫੌਜੀ ਸਟੇਸ਼ਨਾਂ ਨੂੰ ਜਿਹੜਾ ਨਿਸ਼ਾਨਾ ਬਣਾਉਣ ਦੀ ਪਾਕਿਸਤਾਨ ਨੇ ਕੋਸ਼ਿਸ਼ ਕੀਤੀ, ਸਾਰੀ ਕੋਸ਼ਿਸ਼ ਹਾਲਾਂਕਿ ਭਾਰਤੀ ਫੌਜ ਨੇ ਬੇਅਸਰ ਕਰ ਦਿੱਤੀ, ਫੇਲ ਕਰ ਦਿੱਤੀ। ਰੱਖਿਆ ਵਿਭਾਗ ਦੇ ਬੁਲਾਰੇ ਨੇ ਕਿਹਾ ਹੈ ਕਿ ਜੰਮੂ ਅਤੇ ਕਸ਼ਮੀਰ ਵਿੱਚ ਕੌਮਾਂਤਰੀ ਸਰਹੱਦ ਦੇ ਨਾਲ ਪਾਕਿਸਤਾਨੀ ਮੂਲ ਦੇ ਡਰੋਨਾਂ ਅਤੇ ਮਿਜ਼ਾਈਲਾਂ ਰਾਹੀਂ ਜੰਮੂ, ਕਸ਼ਮੀਰ, ਪਠਾਨਕੋਟ ਅਤੇ ਉਧਮਪੁਰ ਵਿਖੇ ਫੌਜੀ ਸਟੇਸ਼ਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਫੌਜੀ ਸੂਤਰਾਂ ਨੇ ਕਿਹਾ ਹੈ ਕਿ ਪਾਕਿਸਤਾਨ ਤੋਂ ਮਿਜ਼ਾਈਲਾਂ ਜੰਮੂ ਤੇ ਸਤਵਾਰੀ, ਸਾਂਬਾ, ਆਰਐਸਪੁਰਾ ਅਤੇ ਆਰਨੀਆ ਕਸਬਿਆਂ ਵੱਲ ਵੀ ਨਿਰਦੇਸ਼ਿਤ ਕੀਤੀਆਂ ਗਈਆਂ ਸਨ, ਯਾਨੀ ਕਿ ਉਧਰ ਨੂੰ ਵੀ ਛੱਡੀਆਂ ਗਈਆਂ ਸੀ ਮਿਜ਼ਾਈਲਾਂ ਅਤੇ ਉਹਨਾਂ ਨੂੰ ਭਾਰਤ ਦੇ ਹਵਾਈ ਰੱਖਿਆ ਪ੍ਰਣਾਲੀਆਂ ਦੁਆਰਾ ਰੋਕ ਦਿੱਤਾ ਗਿਆ ਸੀ। ਆਪਣੇ ਬਿਆਨ ਵਿੱਚ ਪਾਕਿਸਤਾਨੀ ਵਿਦੇਸ਼ੀ ਦਫ਼ਤਰ ਨੇ ਕਿਹਾ ਹੈ, ਯਾਨੀ ਕਿ ਫੋਰਨ ਜਿਹੜੇ ਆ ਦਫ਼ਤਰ ਹੈ, ਫੋਰਨ ਆਫਿਸ ਹੈ, FMO ਆ ਜੋ, ਉਹਨਾਂ ਨੇ ਕਿਹਾ ਹੈ ਕਿ ਪਾਕਿਸਤਾਨ ਸਰਕਾਰ ਭਾਰਤੀ ਮੀਡੀਆ ਵੱਲੋਂ ਫੈਲਾਏ ਜਾ ਰਹੇ ਬੇਬੁਨਿਆਦੀ ਅਤੇ ਗੈਰ ਜ਼ਿੰਮੇਵਾਰਾਨਾ ਦੋਸ਼ਾਂ ਨੂੰ ਸਪਸ਼ਟ ਤੌਰ ਤੇ ਰੱਦ ਕਰਦੀ ਹੈ, ਜਿਸ ਵਿੱਚ ਪਾਕਿਸਤਾਨ ਤੇ ਪਠਾਨਕੋਟ, ਜੈਸਲਮੇਰ ਅਤੇ ਸ਼੍ਰੀਨਗਰ ਤੇ ਹਮਲੇ ਕਰਨ ਦਾ ਦੋਸ਼ ਲਗਾਇਆ ਗਿਆ। ਇਸ ਵਿੱਚ ਕਿਹਾ ਗਿਆ ਹੈ ਕਿ ਇਹ ਦਾਅਵੇ ਪੂਰੀ ਤਰ੍ਹਾਂ ਬੇਬੁਨਿਆਦ ਨੇ, ਰਾਜਨੀਤਿਕ ਤੌਰ ਤੇ ਪ੍ਰੇਰਿਤ ਨੇ ਅਤੇ ਪਾਕਿਸਤਾਨ ਨੂੰ ਬਦਨਾਮ ਕਰਨ ਦੇ ਉਦੇਸ਼ ਨਾਲ ਇੱਕ ਲਾਪਰਵਾਹੀ ਭਰੇ ਪ੍ਰਚਾਰ ਮੁਹਿੰਮ ਦਾ ਹਿੱਸਾ ਬਣਾਇਆ ਜਾ ਰਿਹਾ ਹੈ। ਇਸ ਵਿੱਚ ਅੱਗੇ ਕਿਹਾ ਗਿਆ ਹੈ ਕਿ ਇਹ ਦੋਸ਼ ਸਭ ਤੋਂ ਸਖਤ ਸ਼ਬਦਾਂ ਵਿੱਚ ਰੱਦ ਕੀਤੇ ਜਾਂਦੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਪਾਸੇ ਤਾਂ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ, ਦੂਜੇ ਪਾਸੇ ਡਰੋਨ ਆ ਰਹੇ ਆ, ਜਿਨ੍ਹਾਂ ਨੂੰ ਕਿ ਜਿਹੜੇ ਆ ਵੱਡੇ ਪੱਧਰ ਤੇ ਕਾਰਵਾਈ ਕਰਦੇ ਆ ਫੌਜ ਵੱਲੋਂ ਨਿਊਟਰਲ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਕਈ ਮਿਜ਼ਾਈਲਾਂ ਜਿਹੜੀਆਂ ਉਹ ਡਿਸਫਿਊਜ਼ ਕੀਤੀਆਂ ਗਈਆਂ ਤੇ ਅਜਿਹੇ ਵਿੱਚ ਵੀ ਪਾਕਿਸਤਾਨ ਇਹ ਦਾਅਵਾ ਠੋਕ ਰਿਹਾ ਹੈ ਕਿ ਭਾਰਤੀ ਮੀਡੀਆ ਵੱਲੋਂ ਜਾਣਬੁੱਝ ਕੇ ਅਜਿਹਾ ਚਲਾਇਆ ਜਾ ਰਿਹਾ, ਜਦੋਂ ਕਿ ਆਪਣੀਆਂ ਨਾਪਾਕ ਹਰਕਤਾਂ ਤੋਂ ਪਾਕਿਸਤਾਨ ਹਾਲੇ ਵੀ ਹਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਅਜਿਹਾ ਜਵਾਬ ਦੇ ਰਿਹਾ ਭਾਰਤ ਪਾਕਿਸਤਾਨ ਨੂੰ ਕਿ ਉਹ ਸ਼ਾਇਦ ਸਦੀਆਂ ਤੱਕ ਯਾਦ ਰੱਖੇਗਾ, ਕਿਉਂਕਿ ਜੋ ਪਹਿਲਗਾਮ 'ਚ ਹਮਲਾ ਹੋਇਆ ਸੀ ਉਸ ਦੀ ਪੀੜ ਹੈ ਜਿਹੜੀ, ਉਸ ਦਾ ਦਰਦ ਹੈ ਜਿਹੜਾ ਹਰ ਇੱਕ ਦੇਸ਼ ਦੇ ਨਾਗਰਿਕ ਦੇ ਵਿੱਚ ਸੀਗਾ ਅਤੇ ਉਸ ਦੇ ਬਦਲੇ ਦੀ ਸਾਰਿਆਂ ਵਿੱਚ ਮੰਗ ਉੱਠ ਰਹੀ ਸੀ, ਜਿਸ ਤੋਂ ਬਾਅਦ ਆਪਰੇਸ਼ਨ ਸੰਦੂਰ ਚਲਾਇਆ ਗਿਆ, ਯਾਨੀ ਕਿ ਜਿਹੜੇ ਘਰਾਂ ਦੇ ਸੰਦੂਰ, ਜਿਹੜੀਆਂ ਮਹਿਲਾਵਾਂ ਦੇ ਸੰਦੂਰ ਉਜਾੜੇ ਗਏ, ਉਹਨਾਂ ਮਹਿਲਾਵਾਂ ਦੇ ਸੰਧੂਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਰੇਸ਼ਨ ਸੰਦੂਰ ਚਲਾ ਕੇ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਹਿਸ ਨਹਿਸ ਕਰ ਦਿੱਤਾ, ਢਹਿ ਢੇਰੀ ਕਰ ਦਿੱਤਾ, ਜਿਹੜੇ ਅੱਤਵਾਦੀ ਭਾਰਤ ਵਿੱਚ ਵੜ ਕੇ ਇਹ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ ਜਾਂ ਵਾਰਦਾਤਾਂ ਨੂੰ ਅੰਜਾਮ ਦੇਣ ਦੀਆਂ ਤਿਆਰੀਆਂ ਤੱਕ ਕਰ ਰਹੇ ਸੀ। ਤਾਂ ਜਿਹੜੇ ਤਿਆਰੀਆਂ ਦੇ ਕੈਂਪ ਨੇ ਉਹ ਢਹਿ ਢੇਰੀ ਕੀਤੇ ਭਾਰਤੀ ਫੌਜ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਐਕਸ਼ਨ ਜਾਰੀ ਹੈ। ਤੇ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਸਭ ਕੁਝ ਹੋਇਆ, ਬੀਤੀ ਦੇਰ ਰਾਤ ਸਾਰਾ ਪੰਜਾਬ, ਪੂਰਾ ਦੇਸ਼ ਦੇਖ ਰਿਹਾ ਸੀ ਕਿ ਕਿਸ ਤਰੀਕੇ ਨਾਲ ਬਲੈਕ ਆਊਟ ਹੋ ਜਾਂਦਾ ਸਰਹੱਦੀ ਇਲਾਕਿਆਂ 'ਚ, ਸਰਹੱਦੀ ਜ਼ਿਲ੍ਹਿਆਂ 'ਚ, ਅਤੇ ਕਈ ਥਾਵਾਂ ਤੇ ਜਿਹੜੇ ਆ ਡਰੋਨ ਸੁੱਟਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਕਿ ਜਲੰਧਰ ਨੂੰ ਜਿਹੜਾ ਕਿ ਹੌਟਸਪੌਟ ਬਣਾ ਕੇ ਉਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਜੇਕਰ ਕੁਝ ਹੀ ਸਮੇਂ ਦੀ ਗੱਲ ਕਰੀਏ ਕਿ ਚੰਡੀਗੜ੍ਹ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜੋ ਕਿ ਪੰਜਾਬ ਦੀ ਰਾਜਧਾਨੀ ਹੈ, ਉਸ ਨੂੰ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋਈ ਹੈ, ਜਿਸ ਦੇ ਚੱਲਦਿਆਂ ਭਾਰਤੀ ਫੌਜ ਨੇ ਸਾਇਰਨ ਵਜਾ ਕੇ ਅਲਰਟ ਕੀਤਾ। ਇਸ ਦੇ ਬਾਵਜੂਦ ਪਾਕਿਸਤਾਨ ਹਾਲੇ ਵੀ ਨਾਪਾਕ ਜਿਹੜੇ ਹਰਕਤਾਂ ਕਰ ਰਿਹਾ ਤੇ ਅਜਿਹੇ ਬਿਆਨ ਦੇ ਰਿਹਾ ਹੈ ਕਿ ਇਹ ਸਾਰੀਆਂ ਅਫਵਾਹਾਂ ਨੇ, ਇਹ ਸਿਰਫ ਝੂਠ ਹੈ, ਜਦੋਂ ਕਿ ਸਭ ਕੁਝ ਪਾਕਿਸਤਾਨ ਵੱਲੋਂ ਕੀਤਾ ਜਾ ਰਿਹਾ ਹੈ। ਭਾਰਤੀ ਫੌਜ ਹਰ ਇੱਕ ਚੀਜ਼ ਦਾ ਜਿਹੜੀ ਆ ਸਪਸ਼ਟੀਕਰਨ ਦੇ ਰਹੀ ਹੈ, ਹਰ ਇੱਕ ਚੀਜ਼ ਨੂੰ ਭਾਰਤੀ ਫੌਜ ਆਪਣੇ ਨਾਗਰਿਕਾਂ ਤੱਕ ਲੈ ਕੇ ਜਾ ਰਹੀ ਹੈ ਤਾਂ ਕਿ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਅਜਿਹੀਆਂ ਹਰਕਤਾਂ ਕਰ ਰਿਹਾ ਹੈ।